ਤੱਤਾ ਲਗ ਦਿੱਤ ਸੱਤ ਅੱਠ ਸਾਲ ਹੋ ਗਏ ਢਮਕੀ ਲਗਾ ਕੇ ਐਸੀ ਅਜੇ ਤੱਕ ਨਹੀਂ ਪਹੁੰਚਿਆ ਮਰਜੈਂਟ ਕੋਲ ਸੇ ਦੱਸਦੇ ਨਾ ਕੋਸੇ ਮੈਂ ਹਰ ਕਾਪੇ ਗਿਆ ਹੀ ਦਾ ਕਹਿੰਦਾ 15 ਮਿੰਟ ਦਾ ਰਾਹ ਰਹਿ ਗਿਆ ਫੋਨ ਕਰਦਾ ਤੁਹਾਨੂੰ ਜਾ ਕੇ ਤੇ ਨਾ ਇਤਕਰ ਫੋਨ ਆਇਆ ਨਾ ਕੋਸੇ ਇਹ ਦੂ ਕਹਿੰਦੇ ਛਿੱਧੇ ਭੇਜ ਦਾਂਗੇ ਤੇ ਬਾਅਦ ਚ ਪਤਾ ਨਹੀਂ ਕਿੱਥੇ ਭੇਜ ਦਿੰਦੇ ਆ ਬਿਲਕੁਲ ਨਾ ਜਾਇ ਇੱਕ ਨੰਬਰ ਜਾਓ ਨਹੀਂ ਤੇ ਇੱਧਰ ਬਥੇਰੀ ਰੋਟੀ ਜੇ ਰਾਮ ਨਾ ਬੈ ਕੇ ਕਮਾ ਕੇ ਖਾ ਸਕਦਾ ਥੋੜੇ ਜੈਂਟ ਜਿੰਦੇ ਜਮਦੇ ਉੱਤਰਤੀ ਤੇ ਆਏ ਆ ਇਹ ਰਫੇਰੀਆਂ ਕਰਦੇ ਆ ਮੇਰ ਕਾਫੇ ਦਿਆਹੀ ਦਾ ਕਹਿੰਦਾ 15 ਮਿੰਟ ਦਾ ਰਾਹ ਰਹਿ ਗਿਆ ਅੱਗੇ ਉਹ ਵੀ ਆ ਸਾਹਮਣੇ ਲੱਗਿਆ ਇਹ ਫੋਨ ਕਰਦਾਗਾ ਤੂੰ ਜਾ ਕੇ ਤੂੰ ਤੇ ਨਾ ਹੇ ਤੱਕ ਫੋਨ ਆਇਆ ਨਾ ਕੋਸ ਰਿਹਾ ਮੇਰਾ ਬੱਚਾ ਲੱਭਣਾ ਚਾਹੀਦਾ ਦਾ ਵੀ ਦੀਏ ਨੂੰ ਡਾਂਕੀ ਲਗਾ ਕੇ ਗਿਆ ਤਾਂ ਡਾਂਕੀ ਲਗਾ ਕੇ ਗਿਆ ਇਧਰ ਇਹ ਦੋ ਕਹਿੰਦੇ ਸਿੱਧੇ ਭੇਜ ਦਾਂਗੇ ਤੇ ਬਾਅਦ ਪਤਾ ਨਹੀਂ ਕਿੱਥੇ ਭੇਜ ਦਿੰਦੇ ਆ ਅੱਗੇ ਬਤਨ ਲੱਗਦਾ ਕਿ ਕਦੇ ਕੀ ਨਹੀਂ ਤੁਹਾਨੂੰ ਲੱਗਦਾ ਕਿ ਜਨਤਾ ਨੂੰ ਦੁੱਖ ਹੋ ਗਿਆ ਜਨਤਾ ਨੇ ਵਿਚਾਰਾ ਕਿੰਨੀ ਵਾਰੀ ਕੀਤਾ ਦੌੜ ਭੱਜ ਵੀ ਸਾਰੇ ਪਾਸੇ ਕੀਤੇ ਪਰ ਹੁਣ ਉਹ ਗੱਲ ਵੀ ਆਡੇ ਘਰ ਮਰੇ ਕਿ ਦੋਈ ਹੈ ਸਤਾਰ ਸਿੰਘ ਪਿੰਡ ਬਿਆਨਪੁਰ ਡਿਸਟ੍ਰਿਕਟ ਕਰਤਾਰਪੁਰ ਜੋ ਕਿ ਮੇਰਾ ਲੜਕਾ ਗਰਦੀਪ ਸਿੰਘ ਜੋ ਸਨ 17 ਚ ਬਾਹਰ ਅਮਰੀਕਾ ਲਈ ਭੇਜਿਆ ਸੀ ਤਾਂ ਮਕੇਰੀਆਂ ਦਾ ਏਜੰਟ ਜੀ ਸੁਦੇਵ ਸਿੰਘ ਸੁਖੀ ਜੀ ਬਿੰਨ ਮਹਿੰਦੀਪੁਰ ਜੋ ਕਿ ਚਾਰ ਪੰਜ ਮੁੰਡਿਆਂ ਦਾ ਗਰੁੱਪ ਸੀ ਦੋ ਕੁ ਮਹੀਨੇ ਦਿੱਲੀ ਰਹੇ ਤੋਂ ਬਾਅਦ ਇਹ ਮੁੜ ਕੇ 7ਵੇਂ ਮਹੀਨੇ ਦੇ ਕੁ ਉਸ ਤਰੀਕ ਨੂੰ ਇਹ ਬਾਹਰ ਨੂੰ ਰਵਾਨਾ ਹੋਇਆ ਉੱਤੇ ਰਾਜ ਪਹੁੰਚ ਗਏ ਇਹਨਾਂ ਦਾ ਫੋਨ ਆਇਆ ਇੱਕ ਵਾਰੀ ਵੀ ਅਸੀਂ ਬਹਿ ਗਏ ਆ ਡੈਡੀ ਤੇ ਥੋੜੇ ਜਰ ਨੂੰ ਪਹੁੰਚ ਜਾਵਾਂਗੇ ਉਸ ਤੋਂ ਬਾਅਦ ਉਹਨਾਂ ਦਾ ਦੁਬਾਰਾ ਫੋਨ ਨਹੀਂ ਆਇਆ ਕੌਣ ਸੀ ਜਗ੍ਹਾ ਗਏ ਥੇ ਔਰ ਕਹਾ ਜਾ ਕੇ ਰੁਕੇ ਹੈ ਇਹ ਮਰਾਜ ਨੇ ਉਹਨੂੰ ਬਥੇ ਸੇ ਪੁਰਾਣੀ ਜਗ੍ਹਾ ਅਸੀਂ ਦੱਸਿਆ ਨਹੀਂ ਵੀ ਜਗ੍ਹਾ ਕਿਹੜੀ ਹੈ ਮੈਂ ਐਸੇ ਕੋਈ ਹੋਏਗੀ ਚਾਹਾਂਗੇ ਕਿਸ ਜਗ੍ਹਾ ਭੇਜਿਆ ਥਾ ਅਮਰੀਕਾ ਭੇਜਿਆ ਰਹੀ ਤੇ ਕਹਾ ਜਾ ਕੇ ਡੌਂਕੀ ਡੌਂਕੀ ਦਾ ਆ ਡੌਂਕੀ ਰਹੀਂ ਇਹ ਅੱਗੇ ਭੇਜ ਦਿੰਦੇ ਆ ਸਿੱਧਕਟ ਨਹੀਂ ਇਹਨਾਂ ਭੇਜਦੇ ਇਹਦੇ ਜੌਂਕੀ ਦੇ ਰਸਤੇ ਭੇਜਦੇ ਫਿਰ ਮੁੰਡੇ ਤੰਗੀ ਤਾਂ ਸੀ ਇਹ ਹਾਲ ਤਾਂ ਚੈਪਤ ਘਤਰਿਆਂ ਦਾ ਰਾ ਤੇ ਉਹ ਫਿਰ ਸਾਨੂੰ ਕੋਈ ਪਤਾ ਨਹੀਂ ਅਜੇ ਵੀ ਕੀ ਬਾਤ ਹੋਈ ਹੈ ਕਿ ਨਹੀਂ ਫੋਨ ਨਹੀਂ ਮੁੜ ਕੇ ਦੁਬਾਰਾ ਆਇਆ 17 ਤੋਂ ਲੈ ਕੇ ਹੁਣ ਤੱਕ ਕਿਤਨੀ ਦੇਰ ਹੋ ਗਈ ਉਸਕੋ ਗੇਰ 8 ਸਾਰ ਚੱਲੰਦੇ ਆ ਜੀ ਹਾਂ ਜੀ ਤਾਂ ਕਿਤਨੇ ਲੜਕੇ ਗਏ ਥਾ ਵਾਹ ਪੇ ਇਹ 4-5 ਮੁੰਡਿਆਂ ਦਾ ਗਰੁੱਪ ਹੀ ਕੋਈ ਸੇ ਉੱਥੇ ਮਕੇਰੀਆਂ ਦਾ ਹੀ ਇੱਕ ਕਪੂਰਥਲੇ ਦਾ ਹੀ ਇੱਕ ਇੱਧਰ ਦਾ ਹੀ ਅੰਬਰਸਾਲ ਦਾ ਭੰਡੋਰੀਆਲ ਦਾ ਜਾਣ ਬਾਕੀ ਮੁੰਡਿਆਂ ਬੁੱਕ ਕੀ ਜਾਣਕਾਰੀ ਨਹੀਂ ਪਾਇਏ ਦੋਗ ਪੰਡੋਰੀ ਦੇ ਸੀ ਤੇ ਮਹਦੀਪੁਰ ਦੇ ਤੇ ਇਹਨਾਂ ਦਾ ਗਰੁੱਪ ਹੀ ਸੀ ਤੇ ਜਦੋਂ ਰਾਜ ਬੈਠਣ ਲੱਗੇ ਇਹਨਾਂ ਦਾ ਫੋਨ ਆਇਆ ਵੀ ਅਸੀਂ ਬਹਿ ਗਏ ਆ ਤੇ ਥੋੜੇ ਜਿਹਾ ਪਹੁੰਚ ਜਾਵਾਂਗੇ ਨੇੜੇ ਹੀ ਇਹ ਉਹਨਾਂ ਰਹਿ ਗਏ ਤੇ ਰਾਜ ਉਸ ਤੋਂ ਬਾਅਦ ਕੋਈ ਉਹਨਾਂ ਬੰਦ ਹੋ ਗਏ ਇਹਨਾਂ ਦੇ ਫੋਨ ਨਹੀਂ ਆਏ ਕਹਾ ਜਾ ਕੇ ਬੈਠੇ ਮੁਰਕੇ ਫਿਰ ਖਵਾਰ ਚ ਇਹ ਜੀ ਕਹਾ ਜਾ ਕੇ ਬੈਠੇ ਇਹੋ ਡੌਂਕੇ ਨਾਲ ਕੀ ਰਸਤੇ ਪੇਜੇ ਅਗਰ ਰਸਤੇ ਆਂਦਾ ਸਾਨੂੰ ਹੁਣ ਇਹਨਾਂ ਨੂੰ ਪਤਾ ਕਿਹੜੇ ਪਾਸੇ ਰਸਤੇ ਭੇਜੇ ਮੈਂ ਸੀ ਕੋਬੜ ਰਹੀ ਸੀ ਔਰ ਵੀ ਜਿਹੜੇ ਆਗੇ ਬੈਟਰੀ ਜਿਹੜੇ ਨਾਲ-ਨਾਲ ਪੈਂਦੇ ਆ ਉਹਨਾਂ ਦੇ ਤੇ ਮੁਰਗੇ ਫੇਰ ਖਬਰ ਚ ਖਬਰ ਆ ਗਈ ਹੈ ਵੀ ਆਹ ਮੁੰਡੇ ਜਿਹੜੇ 4-5 ਨਹੀਂ ਇਹ ਲਾਪਤਾ ਹੋ ਗਏ ਖਵਾਰ ਦੀ ਸਰਕੀਆਂ ਚ ਪਤਾ ਲੱਗਾ ਸਾਨੂੰ ਲਾਪਤਾ ਹੁੰਦਾ ਮੁਰਗੇ ਆ ਹੀ ਬਿਸੇੜੀ ਪੁੱਛ ਗਈ ਸੀ ਕੀ ਦੌੜੇ ਭੱਜੇ ਆ ਕਿਸੇ ਨੇ ਬਾਤ ਨਹੀਂ ਪੁੱਛੀ ਕਿਸ ਨੇ ਤੇ ਉਹਨਾਂ ਹੀ ਦਹੀਂ ਅੜੀ ਚ ਬੈਠੇ ਆ ਜੋ ਲੋਕ ਡੌਂਕੀ ਲਗਾ ਕੇ ਲਗਾ ਕੇ ਜਾ ਰਹੇ ਬਿਲਕੁਲ ਗਲਤ ਹੈ ਜੀ ਇਹ ਤੋਂ ਉਹਨਾਂ ਦੇ ਬਾਰੇ ਵਿੱਚ ਕੀ ਕਹਿਣਾ ਚਾਹੀਦਾ ਬਿਲਕੁਲ ਨਾ ਜਾਓ ਇੱਕ ਨੰਬਰ ਜਾਓ ਨੀਰੇ ਇੱਧਰ ਬਥੇਰੀ ਰੋਟੀ ਹੈ ਆਰਾਮ ਨਾਲ ਬਹਿ ਕੇ ਕਮਾ ਕੇ ਖਾ ਸਕਦਾ ਬਾਹਰ ਜਾਂਦੀ ਕੋਈ ਲੋੜ ਨਹੀਂ ਆਈ ਚਲੋ ਨਹੀਂ ਬੰਨ ਜਾਣ ਬੰਦੇ ਹੀ ਫਸ ਗਏ ਥੋੜੇ ਜੈਂਟੇ ਜਿੰਦੇ ਜਮਦੂ ਧਰਤੀ ਤੇ ਆਏ ਆ ਇਹ ਵੀ ਰਫੇਰੀਆਂ ਕਰਦੇ ਆ ਬਹੁਤ ਗਲਤ ਕਰਦੇ ਆ ਦੱਸਦੇ ਕੁਛ ਹੈ ਅੱਗੇ ਕੁਛ ਕਵਾਂਦੇ ਆ ਤੇ ਬੰਦੇ ਨੇਰੇ 'ਚ ਰੱਖਦੇ ਆ ਇਹਦੇ दूज का नाश कर छे भी एक नंबर जाओ अनलीगल ना जाओ कितने बारह लाख दिए थे, कितना दो थे। कितना थोड़ा पहुंच कर दे? देने पहुंचेगा फिर करें देंगे कितने पैसे की डिमांड उसने पैंती लाख की थी, थी। जो कि आगे तारते नहीं आए अपने को सारे रहते हैं ਇਹ ਪੈਸੇ ਪੂਰੇ ਦੇ ਇੱਕ ਨੰਬਰ ਵਿੱਚ ਜਾਈਏ ਸਭ ਜਾਂਦੇ ਆਦਮੀ ਆਪ ਨੇਤਾ ਲੋਕ ਜਾਂਦੇ ਆ ਸਭ ਮੰਤਰੀ ਜਾਂ ਤੇ ਕਲਾਕਾਰ ਜਾਂਦੇ ਆ ਇਹ ਨੌਜਵਾਨ ਨੂੰ ਪੜ੍ਹੇ ਰਿਹਾ ਲੜਕੇ ਉਹ ਕਹਾਂ ਇਹ ਅਤਵਾਦੀ ਥੋੜੇ ਆ ਇਹ ਸਭ ਆਪਣੇ ਸਰਕਾਰਾਂ ਦੀ ਵੀ ਥੋੜੀ ਹੈ ਟੇਲ ਮਟੇ ਤੇ ਇਹਨਾਂ ਦੀ ਜਿਹੜੀ ਜੰਟਾਂ ਦਾ ਜਲਸਾ ਜਿ ਬਣਿਆ ਇਹਨਾਂ ਦੇ ਰੈਗੂਲਰ ਚਾਹੀਦੇ ਇਹਨਾਂ ਦੇ ਲਾਇਸੈਂਸ ਬਣਨੇ ਚਾਹੀਦੇ ਚੈੱਕ ਕਰਨ ਜਿਹੜੇ ਫਰਾਡ ਚੱਲੇ ਆ ਅੱਜ ਕੱਲ ਇਹਨਾਂ ਨੂੰ ਨਕੇਲ ਪਾਣੀ ਚਾਹੀਦੀ ਹੈ ਆਪ ਦੇ ਚੰਗੇ ਭਲੇ ਲੋਕ ਛੁਪ ਕੇ ਕਰ ਲੈਂਦੇ ਗੁਜ਼ਾਰਾ ਤੇ ਜਿਹੜੇ ਪਿਛੇ ਮਾਪਿ ਰਹਿੰਦੇ ਉਹਨਾਂ ਬਥੇ ਬਹੁਤ ਮੁਸ਼ਕਲ ਹੋ ਜਾਂਦਾ ਕੰਮ ਕਿੰਨੇ ਲੋਕ ਕਿੰਨੇ ਬੱਚੇ ਸੀ ਆਪਕੇ ਮੇਰੇ ਇੱਕ ਵੀ ਲੜਕਾ ਥਾ ਇੱਕ ਇੱਕ ਲੜਕਾ ਇੱਕ ਬੇਟੀ ਸੀ ਤੇ ਹੋਰ ਆਪ ਜਾਣਦੇ ਹੀ ਐ ਸਭ ਕੁਝ ਮੈਂ ਹਮਤੇ ਉਹਨਾਂ ਜਿਹਾ ਜਿਏ ਕਿ ਜਿਏ ਇਹ ਪਰ ਆਗੇ ਜਿਹੜੇ ਆ ਕੇ ਆਣੇ ਵਾਲੀ ਪੀੜ੍ਹੀ ਉਹਨਾਂ ਕੋ ਅਸੀਂ ਸਹੇਦ ਕਰਤੇ ਆ ਵੀ ਲੜਤ ਰਹੇ ਤੇ ਧੋਖੇ ਬਾਤ ਸੇ ਬਚੇ ਯਾਰ ਲੋਕੋ ਨੂੰ ਮੈਸੇਜ ਦੇਣਾ ਆ ਮੈਸੇਜ ਇਹ ਹੀ ਹੈ ਮੈਸੇਜ ਹੈ ਵੀ ਆਗੇ ਇਸੇ ਲੱਟ ਰੋ ਕਿਸੇ ਕੋ ਐਸੇ ਨਾ ਅਨਲੀਗਲ ਨਾ ਜਾਓ ਲੀਗਲ ਇੱਕ ਇੱਕ ਨੰਬਰ ਤੇ ਜਾਓ ਇਹ ਨਹੀਂ ਜਾਣਾ ਉਹ ਤਾਂ ਇਧਰ ਆਪਣੇ ਦੇਸ਼ ਤੇ ਬੜਾ ਕੰਮ ਹੈ ਸਰਕਾਰ ਸਿੱਖਿਆ ਮੰਤਰੀ ਸਰਕਾਰ ਤੋਂ ਮਾਗੇ ਮਾਰੇ ਬੱਚੇ ਨੂੰ ਢੂੰਢੇ ਢੂੰਢੇ ਪਤਾ ਕਰੇ ਸੈਂਟਰ ਤੋਂ ਸਰਕਾਰ ਤੋਂ ਵੀ ਪੰਜਾਬ ਸਰਕਾਰ ਤੋਂ ਵੀ ਬੇਨਤੀ ਹੈ ਕਿ ਮਾਰੇ ਬੱਚਾ ਗੁਲਦੀਪ ਸਿੰਘ ਦੀ ਸਿਸਟਰ ਬੋਲਦੀ ਹੈ ਮੇਰੇ ਜਿਆ ਵਗਦਾ ਮੇਰਾ ਬ੍ਰਦਰ ਗਿਆ ਸੀ 2017 ਸੇ ਅਜੇ ਤੱਕ ਕੋਈ ਵੀ ਪਤਾ ਨਹੀਂ ਲੱਗਾ ਅਜੇ ਤੱਕ ਕੋਈ ਗੱਲਬਾਤ ਨਹੀਂ ਕੋਈ ਕੁਛ ਨਹੀਂ 7-8 ਸਾਲ ਹੋ ਗਏ ਆ ਇਹਦਾ ਪਤਾ ਕੀਤਾ ਜਾਵੇ ਅਜੇ ਤੱਕ ਕੋਈ ਗੱਲਬਾਤ ਤਾਂ ਨਹੀਂ ਪਤਾ ਲੱਗਾ ਕਿਹੜੀ ਜਗ੍ਹਾ ਗਿਆ ਸੀ ਅਮਰੀਕਾ ਗਿਆ ਸੀ ਕਿਸ ਤਰ੍ਹਾਂ ਗਿਆ ਸੀ ਢੋਮਕੀ ਲਗਾ ਕੇ ਗਿਆ ਸੀ ਅਜੇ ਤੱਕ ਨਹੀਂ ਪਹੁੰਚਿਆ ਅਜੇ ਤੱਕ ਕੋਈ ਗੱਲਬਾਤ ਨਹੀਂ ਕੋਈ ਕੁਛ ਨਹੀਂ ਨਜੰਟ ਕੋਸਤਾਸ ਤੇਰ ਨਾ ਕੋਸੇ ਕਿੰਨੀ ਦੇਰ ਹੋ ਗਈ ਗਏ 70 ਸਾਲ ਹੋ ਗਏ ਗਏ ਨੂੰ ਲੋਕੋ ਕੋ ਪਿਆਸਾਂ ਦੇਖਦੇ ਹੋਣਾ ਚਾਹੋ ਯਾਰ ਮੈਂ ਇਹ ਕਹਿਣਾ ਚਾਹਾਂਗੀ ਕਿ ਸਿੱਧੀ ਸਿੱਧੀ ਬਲੈਂਡ ਕਰਾਓ ਡੋਂਗੀ ਲਾ ਕੇ ਡੋਂਗੀ ਲਾ ਕੇ ਨਾ ਜਾਓ ਤੇ ਬਚੇ ਜੰਡਾ ਤੋਂ ਜਿੰਨਾ ਬਚੇ ਜਾਂਦਾ ਮੇਰੇ ਭਰਾ ਦਾ ਪਤਾ ਲੱਭਣਾ ਚਾਹੀਦਾ ਤੇ ਵੀ ਸਰਕਾਰ ਸੇ ਕਹਿ ਮੰਨ ਕਰਦੇ ਹੋ ਮੰਗ ਬਸ ਇਹੀ ਹੈ ਕਿ ਭਰਾ ਦਾ ਪਤਾ ਲੱਭਦੇ 7896 ਕੋਈ ਪਤਾ ਨਹੀਂ ਲੱਗਾ ਕਿ ਫੋਨ ਨਹੀਂ ਆਇਆ ਉਸ ਦਾ ਕੋਈ ਕਬੀ ਫੋਨ ਨਹੀਂ ਆਇਆ ਉਸ ਦਾ 7-8 ਸਾਲ ਹੋ ਗਿਆ ਪਿੱਛੇ ਫੋਨ ਕਰਦਾ ਸੀ ਕਹਿੰਦਾ ਮੈਂ 40 ਮਿੰਟ ਦਾ ਰਸਤਾ ਰਹਿ ਗਿਆ ਮੈਂ ਉੱਥੇ ਪਹੁੰਚ ਕੇ ਕਰਾਂਗਾ ਉਸ ਤੋਂ ਬਾਅਦ ਫੋਨ ਨਹੀਂ ਆਇਆ ਉਸ ਦਾ ਬਸ ਬੇਨਤੀ ਇਹ ਹੀ ਹੈ ਕਿ ਜਲਦੀ ਤੋਂ ਜਲਦੀ ਪਤਾ ਕੀਤਾ ਜਾ ਫਿਰ ਕਿੱਥੇ ਵੀ ਹੈ ਬਸ ਕਿਆਂ ਲੂਗੇ ਜੇ ਇਹ ਵੋਕਾਸਨ ਦਿੱਤੇਗਾ ਜੋ ਲੋਕ ਭਾਗ ਜਾ ਰਹੇ ਡੌਂਕੀ ਲਗਾ ਕੇ ਬਸ ਇਹੀ ਕਹਿਣਾ ਚਾਹੁੰਦੀ ਕਿ ਬਚੋ ਜਿੰਨਾ ਬਚਿਆ ਜਾਂਦਾ ਧੋਖੇਬਾਜ਼ ਤੋਂ ਬਚੋ ਆਪਣਾ ਪਹੁੰਚਾਣ ਕਰਕੇ ਸਿੱਧੀ ਫਲੈਟ ਕਰੋ ਆਪਣਾ ਜਿੱਦਾ ਹੁੰਦਾ ਉੱਦਾ ਕਰੋ ਪਰ ਜੰਟਾ ਕੋਈ ਬਚੋ ਜਿੰਨਾ ਬਚਿਆ ਜਾਂਦਾ ਬਸ ਮੈਂ ਇਹੀ ਕਹਿਣਾ ਚਾਹੁੰਦੀ